ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਹੇ ਮਨ, ਪਰਮਾਤਮਾ ਦੀ ਸ਼ਰਨ ਪੈ ਕੇ ਉਸ ਦੇ ਨਾਮ ਦਾ ਧਿਆਨ ਧਰਿਆ ਕਰ। ਜਿਹ ਸਿਮਰਤ ਗਨਕਾ ਸੀ ਉਦਰੀ, ਤਾਂ ਕੋ ਤੂੰ ਜਸ ਉਰ ਧਾਰੋ। ਸਾਹਿਬ ਜੀ ਕਹਿੰਦੇ ਭਾਈ, ਜਿਸ ਪਰਮਾਤਮਾ ਦਾ ਸਿਮਰਨ ਕਰਦਿਆਂ ਗਨਕਾ ਵਿਕਾਰਾਂ ਦੇ ਵਿੱਚ ਡੁੱਬਣੋਂ ਬਚ ਗਈ ਸੀ, ਤੂੰ ਵੀ ਹੇ ਭਾਈ ਉਸ ਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾਈ। ਰਹਾਉ। ਅਟਲ ਭਇਓ ਤੂੰ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ, ਜਿਸ ਪਰਮਾਤਮਾ ਦੇ ਸਿਮਰਨ ਦੇ ਰਾਹੀਂ ਧਰੂ ਸਦਾ ਲਈ ਅਟਲ ਹੋ ਗਿਆ ਤੇ ਉਸ ਦੇ ਨਿਰਭੈਤਾ ਅਤੇ ਆਤਮਿਕ ਦਰਜਾ ਹਾਸਲ ਕਰ ਲਿਆ ਹੈ, ਤੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਉਹਦਾ ਜਸ ਕਰਿਆ ਕਰ। ਦੁਖ ਹਰਤਾ ਏ ਵਿਦ ਕੋ ਸਾਮੀ, ਤੈਂ ਕਾਹੇ ਵਿਸਰਾਇਆ। ਤੂੰ ਉਸ ਪਰਮਾਤਮਾ ਨੂੰ ਕਿਉਂ ਭੁਲਾਇਆ ਹੋਇਆ ਹੈ ਭਾਈ? ਉਹ ਤਾਂ ਇਸ ਤਰ੍ਹਾਂ ਦੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜਿਸ ਤਰ੍ਹਾਂ ਗਨਕਾ ਨੂੰ ਸਾਰੇ ਪਾਪਣ ਕਹਿੰਦੇ ਸੀ, ਪਾਪਣ ਕਹਿ ਕੇ ਬੁਲਾਉਂਦੇ ਸੀ, ਗਨਕਾ ਇੱਕ ਪਾਪਣ ਹੈ, ਦੁਸ਼ਕਰਮ ਕਰਨ ਕਰਦੀ ਹੈ। ਪਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਉਸ ਦੁਸ਼ਕਰਮ ਕਰਨ ਵਾਲੀ ਪਾਪਣ ਗਨਕਾ ਨੂੰ ਵੀ ਬਚਾਇਆ ਹੈ। ਤੇ ਅਜਾਮਲ ਧਰੂ ਭਗਤ ਜਿਹੜਾ ਇੱਕ ਦੈਂਤ ਦੇ ਘਰੇ ਪੈਦਾ ਹੋਇਆ ਤੇ ਪਰ ਉਸਨੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕੀਤਾ। ਤੇ ਸਤਿਗੁਰੂ ਜੀ ਕਹਿੰਦੇ ਅਕਾਲ ਪੁਰਖ ਜੀ ਦੇ ਸਿਮਰਨ ਸਦਕਾ ਉਹਨੇ ਅਟਲ ਪਦਵੀ ਪਾਈ ਹੈ। ਗੁਰਬਾਣੀ ਦੇ ਵਿੱਚ ਸਤਿਗੁਰ ਪਾਤਸ਼ਾਹ ਕਹਿੰਦੇ ਹਾਲੇ ਵੀ ਤੂੰ ਉਸ ਨਿਰੰਕਾਰ ਦੇ ਦਰ ਦੇ ਉੱਪਰ ਖੜਾ ਅਕਾਲ ਪੁਰਖ ਜੀ ਦੇ ਸਾਖਸ਼ਾਤ ਦਰਸ਼ਨ ਕਰ ਰਿਹਾ ਹੈ। ਪਾਂਚ ਵਰ ਕੋ ਨਾਥ ਨੂੰ ਬਾਲਕ ਜਿਸ ਸਿਮਰਤ ਅਮਰ ਅਟਾਰੀ। ਪਾਤਸ਼ਾਹ ਜੀ ਕਹਿੰਦੇ ਭਾਵੇਂ ਉਮਰ ਬੜੀ ਛੋਟੀ ਸੀ ਉਹਦੀ, ਪਰ ਉਹਨੇ ਸਿਮਰਨ ਕਰਨ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਾਉਣਾ ਕੀਤਾ ਹੈ, ਉੱਚ ਪਦਵੀ ਪਾਈ ਹੈ। ਤੇ ਫਿਰ ਸਤਿਗੁਰੂ ਜੀ ਕਹਿੰਦੇ ਤੂੰ ਉਸ ਪਰਮਾਤਮਾ ਨੂੰ ਫਿਰ ਕਿਉਂ ਭੁਲਾਇਆ ਹੋਇਆ? ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਦੁੱਖਾਂ ਦਾ, ਵੱਡੇ ਵੱਡੇ ਦੁੱਖਾਂ ਦਾ ਨਾਸ਼ ਕੀਤਾ ਹੈ, ਵੱਡੇ ਵੱਡੇ ਪਾਪੀਆਂ ਨੂੰ ਤਾਰਿਆ ਹੈ। ਭਾਈ, ਉਸ ਪਰਮਾਤਮਾ ਨੂੰ ਤੂੰ ਕਿਉਂ ਭੁਲਾਇਆ ਹੋਇਆ ਹੈ, ਜਿਹੜਾ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਜਬ ਹੀ ਸਰਨ ਗਈ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਹੇ ਭਾਈ, ਜਿਸ ਵੇਲੇ ਗਜ ਨੇ ਕਿਰਪਾ ਦੇ ਸਮੁੰਦਰ ਪ੍ਰਮਾਤਮਾ ਦਾ ਆਸਰਾ ਲਿਆ ਤੇ ਉਹ ਗਜ ਭਾਵ ਹਾਥੀ, ਉਹ ਵੀ ਤੰਦੂਏ ਦੀ ਫਾਹੀ ਤੋਂ ਨਿਕਲ ਗਿਆ। ਕਿਉਂਕਿ ਇਹ ਪੁਰਾਣਾਂ ਦੇ ਵਿੱਚ ਕਥਾ ਆਉਂਦੀ ਹੈ ਤੇ ਭਾਈ ਗੁਰਦਾਸ ਜੀਆਂ ਨੇ ਆਪਣੀਆਂ ਵਾਰਾਂ ਵਿੱਚ ਵੀ ਇਹਦਾ ਜ਼ਿਕਰ ਕੀਤਾ ਹੈ। ਇੱਕ ਗੰਧਰਵ ਜਿਹੜਾ ਸ਼ਰਾਪ ਦੇ ਕਾਰਨ ਹਾਥੀ ਦੀ ਜੂਨ ਪਿਆ ਸੀ, ਤੇ ਜਦੋਂ ਉਸ ਹਾਥੀ ਵਰਣ ਦੇ ਤਲਾਬ ਦੇ ਵਿੱਚ ਵੜਿਆ ਤਾਂ ਇੱਕ ਤੰਦੂਏ ਨੇ ਇਸ ਨੂੰ ਫੜ ਲਿਆ, ਤੇ ਜਦੋਂ ਤੰਦੂਏ ਨੇ ਫੜਨਾ ਕੀਤਾ, ਤੰਦੂਆ ਅੰਦਰ ਨੂੰ ਖਿੱਚ ਕੇ ਲਿਜਾ ਰਿਹਾ ਹੈ ਉਹਨੂੰ ਉਸ ਸਰੋਵਰ ਦੇ ਵਿੱਚ ਨੂੰ। ਇਸ ਕਰਕੇ ਜਦੋਂ ਪੀੜ ਹੋਈ ਹਾਥੀ ਨੂੰ, ਫਿਰ ਉਹ ਹਾਥੀ ਨੇ ਉਸ ਅਕਾਲ ਪੁਰਖ ਨੂੰ ਚੇਤੇ ਕੀਤਾ ਤੇ RAM ਨਾਮ ਦੀ ਬਰਕਤ ਦੇ ਨਾਲ ਉਹ ਤੰਦੂਏ ਦੇ ਪੰਜੇ ਤੋਂ ਛੁੱਟ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ, ਤੂੰ ਕਿਉਂ ਫਿਰ ਉਸ ਅਕਾਲ ਪੁਰਖ ਨੂੰ ਭੁਲਾਇਆ ਹੋਇਆ ਭਾਈ, ਜਿਹਦੀ ਕਿਰਪਾ ਦੇ ਨਾਲ ਇੱਕ ਹਾਥੀ ਵੀ ਤੰਦੂਏ ਦੇ ਪੰਜੇ ਤੋਂ ਛੁੱਟ ਗਿਆ ਹੈ। ਮਹਿਮਾ ਨਾਮ ਕਹਾ ਲਉ ਵਰਨੋ, ਰਾਮ ਕਹਿਤ ਵੰਦਨ ਤੇ ਟੂਟਾ। ਸਤਿਗੁਰੂ ਜੀ ਕਹਿੰਦੇ, ਮੈਂ ਕਿੱਥੋਂ ਤੱਕ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ, ਕਿਉਂਕਿ ਅਕਾਲ ਪੁਰਖ ਦੇ ਨਾਮ ਦੀ ਸਿਫਤ, ਗੁਰੂ ਦੀ ਸਿਫਤ ਕਰਨੀ ਬੜੀ ਔਖੀ ਹੈ। ਕਬੀਰ ਸਾਹਿਬ ਜੀ ਦੇ ਬਚਨ ਆਪਾਂ ਸਰਵਣ ਕਰਦੇ ਹਾਂ। ਕਬੀਰ ਸਾਹਿਬ ਕਹਿੰਦੇ, ਕਬੀਰ ਸਾਤ ਸਮੁੰਦਰ ਮਸ ਕਰੋ, ਕਲਮ ਕਰੋ ਬਨ ਰਾਏ, ਵਸਦਾ ਕਾਗਦ ਜੋ ਕਰੋ, ਹਰ ਜਸ ਲਿਖਨ ਨਾ ਜਾਏ। ਕਬੀਰ ਸਾਹਿਬ ਜੀ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਲਿਖਣ ਵਾਸਤੇ ਜਿੰਨੀ ਵੀ ਬਨਸਪਤੀ ਨਜ਼ਰ ਆਉਂਦੀ ਹੈ, ਸਾਰੀ ਦੀਆਂ ਘੜ ਕੇ ਕਲਮਾਂ ਬਣਾ ਲੈ। ਜਿੰਨੇ ਸਮੁੰਦਰ ਨੇ, ਜਿੰਨੇ ਸਮੁੰਦਰਾਂ 'ਚ ਪਾਣੀ ਹੈ, ਸਾਰੇ ਦੀ ਸਿਆਹੀ ਬਣਾ ਲੈ। ਜਿੰਨੀ ਧਰਤੀ ਹੈ, ਸਾਰੀ ਧਰਤੀ ਨੂੰ ਕਾਗਜ਼ ਬਣਾ ਲੈ, ਫੇਰ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਸ ਲਿਖਿਆ ਨਹੀਂ ਜਾਣਾ ਹੈ। ਏਡੀ ਵੱਡੀ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਨੇ, ਉਹਨਾਂ ਦੀ ਵਡਿਆਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੁਣ ਮੈਂ ਕੀ ਦੱਸਾਂ ਭਾਈ ਪਰਮਾਤਮਾ ਦੀ ਵਡਿਆਈ। ਪਰਮਾਤਮਾ ਦਾ ਨਾਮ ਉਚਾਰ ਕੇ ਉਸ ਹਾਥੀ ਦੇ ਬੰਧਨ ਟੁੱਟ ਗਏ ਸਨ। ਅਜਾਮਲ ਪਾਪੀ ਜਗ ਜਾਣੇ, ਨਿਮਕ ਨਿਸਤਾਰਾ। ਪਾਤਸ਼ਾਹ ਕਹਿੰਦੇ, ਹੇ ਭਾਈ, ਸਾਰਾ ਜਗਤ ਜਾਣਦਾ ਕਿ ਅਜਾਮਲ ਵਿਕਾਰੀ ਸੀ, ਪਾਪੀ ਸੀ, ਉਹਨੂੰ ਪਾਪੀ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ, ਪਰ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕਰ ਕਰਕੇ ਉਹ ਵੀ ਅੱਖ ਦੇ ਝਮਕਣ ਜਿਤਨੇ ਸਮੇਂ ਵਿੱਚ ਹੀ ਇਸ ਦੁਨੀਆ ਤੋਂ ਛੁਟਕਾਰਾ ਪਾ ਗਿਆ, ਉਹਦਾ ਪਾਰ ਉਤਾਰਾ ਹੋ ਗਿਆ ਹੈ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਵੀ ਉਤਰਹਿ ਪਾਰਾ। ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਰਦੇ ਨੇ। ਨਾਨਕ ਆਖਦਾ ਹੈ, ਹੇ ਭਾਈ, ਤੂੰ ਵੀ ਸਾਰੀਆਂ ਚਿਤਵਣੀਆਂ ਪੂਰੀਆਂ ਕਰਨ ਵਾਲੇ ਪਰਮਾਤਮਾ ਦਾ ਨਾਮ ਸਿਮਰਿਆ ਕਰ। ਤੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ ਜੇ ਤੂੰ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਡੀਆਂ ਸਾਰੀਆਂ ਚਿਤਵਣੀਆਂ, ਸਾਰੀਆਂ ਆਸਾਂ ਪੂਰਨ ਕਰਨ ਵਾਲਾ ਹੈ, ਸਾਰੀਆਂ ਸਾਡੀਆਂ ਆਸਾਂ ਦਾ ਪੂਰਕ ਹੈ। ਇਸ ਕਰਕੇ ਉਸ ਆਸਾਂ ਪੂਰਨ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਿਆ ਕਰ ਭਾਈ, ਉਹਦਾ ਨਾਮ ਜਪਿਆ ਕਰ। ਫਿਰ ਤੂੰ ਵੀ ਜਿਸ ਤਰ੍ਹਾਂ ਗਨਕਾ ਤਰ ਗਈ ਹੈ, ਗਜ ਤਰ ਗਿਆ ਹੈ, ਜਿਸ ਤਰ੍ਹਾਂ ਅਜਾਮਲ ਤਰ ਗਿਆ ਹੈ, ਜਿਸ ਤਰ੍ਹਾਂ ਧਰੂ ਨੇ ਅਟਲ ਪਦਵੀ ਪ੍ਰਾਪਤ ਕੀਤੀ ਹੈ, ਤੇਰਾ ਵੀ ਪਾਰ ਉਤਾਰਾ ਹੋ ਜਾਏਗਾ। ਇਸ ਕਰਕੇ ਭਾਈ ਸਤਿਗੁਰੂ ਜੀਆਂ ਨੇ ਵਚਨ ਕੀਤੇ ਨੇ, ਗੁਰੂ ਵਾਲਾ ਬਣ ਜਾ ਤੇ ਗੁਰੂ ਵਾਲਾ ਬਣ ਕੇ ਸਤਿਗੁਰਾਂ ਤੋਂ ਪਾਵਨ ਨਾਮ ਦੀਆਂ ਦਾਤਾਂ ਪ੍ਰਾਪਤ ਕਰ, ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਹਿਰਦੇ 'ਚ ਵਸਾ, ਨਾਮ ਜਪ ਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰ, ਜਿਹਨੇ ਵੱਡੇ ਵੱਡੇ ਪਾਪੀਆਂ ਦਾ ਉਧਾਰ ਕੀਤਾ ਹੈ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਚਰਨਾਂ ਨਾਲ ਜੁੜ ਕੇ ਸਤਿਗੁਰਾਂ ਦੇ ਪਾਵਨ ਉਪਦੇਸ਼ ਆਪਣੇ ਹਿਰਦੇ 'ਚ ਵਸਾ ਕੇ ਭਾਈ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ।